ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲੋਹੜੀ ਦੇ ਤਿਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਮਾਰੂ ਨੀਤੀਆਂ ਦੇ ਬਿੱਲਾਂ ਅਤੇ ਮੋਦੀ ਦੀਆਂ ਤਸਵੀਰਾਂ ਨੂੰ ਭੋਗਾ ਉੱਤੇ ਲਗਾ ਕੇ ਲੋਹੜੀ ਦੇ ਤਿਹਾਰ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇੱਕ ਪਾਸੇ ਸੈਨਿਕ ਗਣਤੰਤਰ ਦਿਵਸ ਤੇ ਪਰੇਡ ਕਰਨਗੇ ਅਤੇ ਦੂਜੇ ਪਾਸੇ ਕਿਸਾਨ ਟਰੈਕਟਰ ਦਾ ਮਾਰਚ ਕੱਢ ਕੇ ਸਾਰੀ ਦੁਨੀਆ ਨੂੰ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰਕੇ ਵਿਖਾਣਗੇ। ਉਸੇ ਦਿਨ ਹੀ ਮੋਦੀ ਸਰਕਾਰ ਦੀਆਂ ਜੜਾਂ ਹਿਲਾ ਕੇ ਰੱਖ ਦੇਵਾਂਗੇ। ਇਹ ਜੋ ਆਜੇ تھے ਭੋਗੇ ਦੇ ਰੂਮ ਦੇ ਵਿੱਚ ਤੁਸੀਂ ਵੇਖ ਰਹੇ ਜੇ ਇਹ ਆਪਣਾ ਜਿਹੜਾ ਕਾਲੇ ਕਾਨੂੰਨ ਲਿਆਂਦੇ ਨੇ ਉਹ ਖਾਲੇ ਕਾਨੂੰਨਾਂ ਨੂੰ ਜਿਹੜਾ ਵਾ ਉਹਨਾਂ ਦੀਆਂ ਕਾਪੀਆਂ ਸਾੜ ਕੇ ਤੇ ਰੋਸ ਵਜੋਂ ਜਿਹੜਾ ਰੋਸ ਪ੍ਰਗਟ ਕੀਤਾ ਜਾ ਰਿਹਾ ਲਗਾਤਾਰ ਸਾਢੇ 7 ਮਹੀਨੇ ਹੋ ਗਏ ਨੇ ਲੋਕ ਸੰਘਰਸ਼ ਤੇ ਮੈਦਾਨ ਦੇ ਵਿੱਚ ਬੈਠੇ ਨੇ 6 ਮਹੀਨੇ ਲਗਾਤਾਰ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਨੇ ਆਮ ਵਰਗ ਪੰਜਾਬ ਦਾ ਜਿਹੜਾ ਇਹ ਉਹ ਪੰਜਾਬ ਦੇ ਸੰਘਰਸ਼ ਕੀਤਾ ਉਹਨਾਂ ਨੇ ਰੇਲਾਂ ਰੋਕੀਆਂ ਸੜਕਾਂ ਰੋਕੀਆਂ ਮੋਰੋ ਕੇ ਬੀਜਪੀ ਬੀਜਪੀ ਵਾਲਿਆਂ ਦੇ ਘਰਾਂ ਦੇ ਘਰਾਓ ਕਿਤੇ ਗਏ ਤੇ ਸੈਂਟਰ ਦੀ ਸਰਕਾਰ ਨੇ ਲੋਕਾਂ ਨੂੰ ਭੰਡਣ ਦੇ ਵਿੱਚ ਕੋਈ ਖਸਮ ਨਹੀਂ ਸਾਡੇ ਇਹ ਖਾਲਸਤਾਨ ਨਹੀਂ ਆ ਵਕਵਾਦੀ ਆ ਵਿਚੋਲੀ ਆ ਪਤਾ ਨਹੀਂ ਕੀ ਕੀ ਆ ਤੇ ਜਦੋਂ ਜੀ 26 ਦਸੰਬਰ ਤੋਂ 25 ਦਸੰਬਰ ਤੋਂ ਲਗਾਤਾਰ ਦਿੱਲੀ ਦੇ ਵਿੱਚ ਵਾਧਾ ਹੋਇਆ ਤੇ ਸਾਰੀ ਦੁਨੀਆ ਨੂੰ ਇਹਦੀ ਖਬਰ ਸਹੀ ਲੱਗੀ ਆ ਕਿ ਪੰਜਾਬ ਦੇ ਲੋਕ ਇਹੋ ਜਿਹੇ ਲੋਕ ਨੇ ਜਿਹੜਾ ਆਪਣਾ ਵੀ ਹੱਕ ਲੈਣਾ ਜਾਣਦੇ ਨੇ ਤੇ ਦੂਸਰੇਆਂ ਲੋਕਾਂ ਨੂੰ ਹੱਕ ਲੈ ਕੇ ਦੇਣਾ ਦੇਣਗੇ ਆਸ ਕਰਕੇ ਬੈਠੇ ਆ ਇਸ ਲਈ ਪੂਰੀ ਦੁਨੀਆ ਦੇ ਵਿੱਚ ਪੰਜਾਬ ਨੂੰ ਵੱਡਾ ਭਰਾ ਦੇ ਤੌਰ ਤੇ ਜਾਣਿਆ ਜਾਂਦਾ ਬਾਕੀ ਸਾਰੀ ਦੁਨੀਆ ਆਪਣੇ ਆਪ ਨੂੰ ਛੋਟਾ ਭਰਾ ਮੰਨਦੇ ਨੇ ਸੋ ਲਗਾਤਾਰ 6 ਮਹੀਨੇ ਤੱਕ ਸੈਂਟਰ ਦੀ ਸਰਕਾਰ ਨੇ ਆਪਣੇ ਕਾਨੂੰਨਾਂ ਨੂੰ ਭਾਰੀ ਦੱਸਿਆ ਸਹੀ ਦੱਸਿਆ ਜਦੋਂ 7ਵਾਂ ਮਹੀਨਾ ਸ਼ੁਰੂ ਹੋਇਆ 1 ਦਸੰਬਰ ਤੋਂ ਮੰਨਿਆ ਵੀ ਇਹਦੇ ਚ 343 ਜਣੀਆਂ ਖਾਮੀਆਂ ਐਸ ਵੇਲੇ 80% ਜਿਹੜਾ ਖਾਮੀਆਂ ਭਰਿਆ ਦੱਸਦੇ ਨੇ ਪਰੰਤੂ ਇੱਕ ਅੜੀ ਤੇ ਬਜਿੱਦ ਨੇ ਇਹਤੇ ਉਲਟਾ ਦੱਸਦੇ ਨੇ ਵੀ ਕਿਸਾਨ ਬਚਦੇ ਨੇ ਸੋ ਸਰਕਾਰ ਨੂੰ ਅੱਜ ਵੀ ਸਮਝ ਸੋਚ ਲੈਣਾ ਚਾਹੀਦਾ ਕਿ ਦੁਨੀਆ ਸਾਰੀ ਗੱਲ ਸਮਝ ਚੁੱਕੀ ਆ ਇਹਨਾਂ ਕਾਨੂੰਨਾਂ ਬਾਰੇ ਚੰਗੀ ਤਰ੍ਹਾਂ ਜਾਣ ਚੁੱਕੀ ਆ ਇਹ ਕਾਨੂੰਨ ਬਹੁ ਆਮ ਲੋਕਾਂ ਦੀ ਮੌਤ ਦੇ ਵਾਰਨਟ ਆ ਇਹਦੇ ਨਾਲ ਕਿਸਾਨ ਨਹੀਂ ਮਰਨਾ ਭਈ ਦੂਰ ਨਹੀਂ ਮਾਰਨਾ ਸਭ ਤੋਂ ਪਹਿਲੋ ਸਹਿਰੀ ਤੇ ਆਮ ਵਰਗ ਮਾਰਨਾ ਵਾ ਕਿਸਾਨ ਤਾਂ ਆਪਣੀ ਖੇਤੀ ਕਰਦਾ 2 4 7 ਥੋੜਾ ਥੋੜਾ ਆਗਾ ਕਰਕੇ ਖਾਂਦਾ ਰੂਗਾ ਪਰ ਜਿੰਨੇ ਮੁੱਲ ਲੈ ਕੇ ਖਾਣਾ ਉਹਦੇ ਵਾਸਤੇ ਪਹਿਲੋ ਮੌਤ ਘੜੀ ਆਉਣੀ ਆ ਸੋ ਇਹਦੇ ਵਾਸਤੇ ਬੱਚਾ ਬੱਚਾ ਜਾਣਦਾ ਵਾ ਸਾਰੇ ਲੋਕ ਜਿਹੜੇ ਆ ਜੰਗ ਦੇ ਮੈਦਾਨ ਦੇ ਵਿੱਚ ਨੇ ਉਹਨਾਂ ਚ ਜੰਗ ਦੇ ਮੈਦਾਨ ਦੇ ਵਿੱਚ ਰਹਿਣਗੇ ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ 8 ਮੀਟਿੰਗਾਂ ਹੋ ਚੁੱਕੀਆਂ ਅੱਜ ਤੱਕ ਉਹਦੇ ਵਿੱਚ ਸਰਕਾਰ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਇਲਾਵਾ ਕੁਝ ਕੀਤਾ ਨਹੀਂ ਆ ਪਰੰਤੂ ਜਥੇਬੰਦੀਆਂ ਵੀ ਇਹ ਗੱਲ ਜਾਣਦੇ ਆ ਦਸਾਹਰ ਮਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪਹਿਲੋਂ ਇਹਦੀ ਪਲਾਨਿੰਗ ਕੀਤੀ ਗਈ ਸੀ ਕਿ ਇਹ ਜਿਹੜਾ ਵਾ ਸੰਘਰਸ਼ ਇੱਕ ਹੋੜ ਬਹੁਤ ਲੰਮਾ ਚੱਲਣ ਦੀ ਆਸਿਆ 2024 ਤੱਕ ਚਲਾ ਲੈਣਾ ਉਹਦੇ ਤੋਂ ਤਾਂ ਅੱਗੇ ਤਾਂ ਕੋਈ ਚਲਾਣਾ ਉਹ ਤਰਤੀਬ ਦੇ ਨਾਲ ਹੀ ਆਪਣਾ ਜਿਹੜਾ ਵਾ ਮਾਰੀਆਂ ਲੱਗੀਆਂ ਵਾ ਕਿਹੜੇ ਕਿਹੜੇ ਜ਼ਿਲ੍ਹੇ ਨੇ ਕਦੋਂ ਜਾਣਾ 20 ਦਿਨ ਦਾ ਉੱਥੇ ਗਰੁੱਪ ਲਾ ਕੇ ਦੂਸਰਾ ਗਰੁੱਪ ਜਦੋਂ ਜਾਂਦਾ ਵਾ ਤੇ ਪਹਿਲੇ ਗਰੁੱਪ ਨੂੰ ਛੁੱਟੀ ਕਿੰਦੀ ਜਾਂਦੀ ਆ ਇਹ ਤਲੇ ਕੇ ਨਾ ਕਾਫਲੇ ਵਧਦੇ ਜਾਂਦੇ ਨੇ ਕਿਤੇ ਕੋਈ ਕਾਦੂਕਾ ਟਰਾਲੀ ਹੁੰਦੀ ਆ ਤੇ ਦਸ-ਦਸ ਟਰਾਲੀਆਂ ਰੋਜ਼ੀਆਂ ਆ ਆਹ ਮਾਰੇ ਲੋਕ ਜਾਂਦੇ ਨੇ ਸੋ ਲੋਕਾਂ ਦੇ ਵਿੱਚ ਇੰਨੀ ਜਾਗਰਤਾ ਆ ਗਈ ਆ ਕਿ ਐਸੇਲੇ ਆਪਣੇ ਆਉਣ ਵਾਲੇ ਸਮੇਂ ਨੂੰ ਬਚਾਉਣ ਵਾਸਤੇ ਲੜਨਾ ਜ਼ਰੂਰੀ ਆ ਦੇਖੋ ਜਿਹੜਾ ਐਤੀ ਲੋਹੜੀ ਪੂਰੇ ਉੱਤਰ ਪ੍ਰਾਧਤ ਵਿੱਚ ਦੇਸ਼ ਦਾ ਇੱਕ ਵੱਡਾ ਹਿੱਸਾ ਮਕਰ ਸਕ੍ਰਾਂਤੀ ਮਨਾਉਂਦਾ ਵਾ ਉਹਦੇ ਧਿਆਨ ਵਿੱਚ ਰੱਖ ਦਿਆ ਹੈ ਅਰਕੀ ਜਿਹੜਾ ਅਸੀਂ ਜਿਹੜੇ ਖੇਤੀ ਦੇ ਤਿੰਨ ਬਿਲਿਆ ਉਹ ਪਰੰਪਰਾਗਤ ਤੌਰ ਤੇ ਲੋਹੜੀ ਮਨਾਈ ਜਾਊਗੀ ਜਿੱਥੇ ਬੰਦੀਆਂ ਦੇ ਝੰਡੇ ਲੈ ਕੇ ਠੀਕਾ ਮੋਦੀ ਸਰਕਾਰ ਦੇ ਖਿਲਾਫ ਨਾਰੇਬਾਜੀ ਤੋਂ ਬਿੱਲ ਫੁੱਕੇ ਜਾਣਗੇ ਅਰਕੀ ਲੋਹੜੀ ਦੇ ਤਿਹਾਰ ਦੇ ਵਿੱਚ ਇਹ ਸਾਰੀ 26 ਜਨਵਰੀ ਦੀ ਤਿਆਰੀ ਜਿਹੜੀ ਆ ਰਹੀ ਹੈ ਅਸਲ ਆਪਾਂ ਜਿਹੜੀ ਆਪਰੇਟ ਕਰਾਉਣੀ ਹੈ ਟੈਕਟਰ ਆਪਰੇਟੋ ਦੀ ਉਹਦੀ ਤਿਆਰੀ ਵੱਜੋ ਤੇ ਟਾਰਗੇਟ ਦੇ ਤੱਕ ਕਿ 13 ਦਾ ਆਕੜਾ ਬੜਾ ਮਸ਼ਹੂਰ ਆ ਅਸੀਂ ਕਹਿੰਦੇ 13 ਕਰੋੜ ਬਿੱਲਾਂ ਦੀਆਂ ਕਾਪੀਆਂ ਸਾੜਾਂਗੇ ਪੂਰੀ ਦੁਨੀਆ ਦੇ ਵਿੱਚ ਪੰਜਾਬ ਦੇਸ਼ ਤੇ ਪੂਰੀ ਦੁਨੀਆ ਦੇ ਵਿੱਚ ਲੋਕ 13 ਕਰੋੜ ਕਾਪੀਆਂ ਸਾੜਨਗੇ 14 ਨੂੰ ਮੱਗਿਆ ਸੀਦਾ ਦਾ ਅਧਿਆੜਾ ਉਹ ਵੀ ਮਨਾਇਆ ਜਾਊਗਾ ਸੋ ਇਸ ਤਰੀਕੇ ਦੇ ਨਾਲ ਜਿਹੜੇ ਆ 26 ਜਨਵਰੀ ਦੀ ਤਿਆਰੀ ਦੀ ਮੁਹਿੰਮ ਹੋਰ ਤੇਜ਼ ਕੀਤੀ ਜਾਊਗੀ 12 ਨੂੰ ਅੰਬਰਸਰ ਦੇ ਵਿੱਚੋਂ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਚੌਥਾ ਜਥਾ 골ਡਨ ਗੇਟ ਤੋਂ ਲੈ ਕੇ ਬਿਆਸ ਪੁਲ ਤੱਕ ਅੰਬਰਸਾਦਾ ਤੁਰੂਗਾ ਅਗਲੇ ਜਥੇ ਜਿਹੜੇ ਅਗਲੇ ਬੰਨੇ ਕਪੂਰਥਲੇ ਪਲੱਤ ਤੋਂ ਰਲ ਸਕਦੇ ਆ ਕਾਹਾਂ ਜਲੰਧਰ ਆ ਲੁਧਿਆਣਾ ਵਾ ਪੰਜਾਬ ਦੇ ਹੋਰ ਹਿੱਸੇ ਸ਼ਾਮਲ ਹੋਣਗੇ ਇਹ ਤੋਂ ਬਾਅਦ ਪੰਜਵਾਂ ਜਥਾ ਹੈ ਸਾਡਾ 20 ਜਨਵਰੀ ਨੂੰ ਤਰਨਤਾਰਨ ਦਾ ਤੇ ਹੋਰ ਨਾ ਪੰਜਾਬ ਦਾ ਰਵਾਨਾ ਹੋਊਗਾ ਅਸੀਂ ਇਹ 26 ਦੀ ਪਰੇਟ ਦੀ ਅਪੀਲ ਕਰ ਰਹੇ ਹਾਂ ਪੂਰੀ ਦੁਨੀਆ ਦੇ ਲੋਕਾਂ ਨੂੰ ਇਹ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਅਸੀਂ ਕਰ ਸਕਦੇ ਆ ਤੇ ਹੋ ਵੀ ਜਾਣਾ ਵਾ ਉਹਦੇ ਵਿੱਚ ਲੱਖਾਂ ਟਰੈਕਟਰ ਪੰਜਾਬ ਦੇ ਪੰਜਾਬ ਦੇ ਸਾਬਕਾ ਫੌਜੀਆ ਨੂੰ ਬੇਨਤੀ ਆ ਹਰਿਆਣਾ ਦੇ ਸਾਬਕਾ ਫੌਜੀਆ ਨੂੰ ਬੇਨਤੀ ਆ ਵੀ ਜਿਸ ਕਿਸਮ ਦਾ ਕੇਂਦਰ ਸਰਕਾਰ ਦਾ ਰੌਂ ਰਵਈਆ ਵਾ ਮੀਟਿੰਗਾਂ ਤੋਂ ਕੋਈ ਬਹੁਤੀ ਆਸ ਸਾਨੂੰ ਨਹੀਂ ਕਰਨੀ ਚਾਹੀਦੀ 26 ਦਾ ਜਿਹੜਾ ਗਨਰਾਜ ਦਿਹਾੜਾ ਵਾ ਉਹਦੇ ਵਿੱਚ ਜਿਹੜੀ ਟਰੈਕਟਰਾਂ ਦੀ ਆਪਰੇਟ ਕਰਨੀ ਆ ਕਿਸਾਨਾਂ ਦੀ ਪਹਿਲੋ ਜਵਾਨ ਕਰਦੇ ਸੀ ਹੁਣ ਕਿਸਾਨ ਵੀ ਆਪਰੇਟ ਕਰਨਗੇ ਇਹਨੂੰ ਅਸੀਂ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਐਕਸ਼ਨ ਬਣਾ ਦਈਏ ਤੇ ਮੇਨਵਾਸ ਆ ਪੰਜਾਬ ਦੇ ਨੌਜਵਾਨਾਂ ਤੋਂ ਤੁਸੀਂ ਵਰਕਸ਼ਾਪਾਂ ਤੇ ਪਤਾ ਕਰੋ ਜਾ ਕੇ ਤਿਆਰੀਆਂ ਹੋ ਰੀਆਂ ਬੜੇ ਵੱਡੇ ਪੱਧਰ ਤੇ ਲੋਕ ਕਰਨਗੇ ਵੀ ਵੱਡੇ ਪੱਧਰ ਤੇ ਤੇ ਅਸੀਂ ਮੋਦੀ ਸਰਕਾਰ ਦੀਆਂ 26 ਜਨਵਰੀ ਦੇ ਦਿਹਾੜੇ ਵਿੱਚ ਜੜਾ ਹਲਾ ਕੇ ਰੱਖ ਦਾਂਗੇ ਪੂਰੀ ਦੁਨੀਆ ਦੇ ਵਿੱਚ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰ ਚ ਕਾਮਯਾਬ ਹੋਾਂਗੇ ਅੱਜ ਹੀ ਅੱਜ ਅਸੀਂ ਲੋਹੜੀ ਦੇ ਤਿਹਾਰ ਨੂੰ ਧਿਆਨ ਵਿੱਚ ਰੱਖਦੇ ਹਾਂ ਉਹਦੀ ਸ਼ੁਰੂਆਤ ਕੀਤੀ ਆ ਪਿਆਸ ਤਰੀਕੇ ਨਾਲ ਭੁੱਗੇ ਲਾ ਕੇ ਜਿਹੜੇ ਖੇਤੀ ਦੇ ਬੋਲਿਆ ਸਾਢੇ ਜਾਨੇ